ਬਈ ਜਿਹੜੇ ਮੁੰਡੇ ਯੂਨੀਵਰਸਿਟੀ ਵਿੱਚ ਦੇਖੋ ਲੰਗਰ ਲੈ ਕੇ ਜਾ ਰਹੇ ਸੀ ਨਾ ਤਾਂ ਦੇਖੋ ਉਹਨਾਂ ਨੂੰ ਨਾ ਦੇਖੋ ਵੀ ਐਸਐਚਓ ਨੇ ਰੋਕ ਲਿਆ ਸੀਗਾ ਤਾਂ ਦੇਖੋ ਵੀ ਮੁੰਡਾ ਕਿੰਨਾ ਗਰਮ ਹੋ ਕੇ ਨਾ ਨਾ ਇਹਨੂੰ ਬਲਾਵਾ ਤੁਹਾਡਾ ਛੋਟਾ ਬੰਦਾ کہہ ਰਿਹਾ ਤੁਸੀਂ ਸੁਣ ਮੇਰੀ ਗੱਲ ਮੈਂ ਟ੍ਰੈਲੀ ਬੱਸ ਨੂੰ ਨਹੀਂ ਕਿਹਾ ਸੀ ਮੈਂ ਲੰਗਰ ਆਣ ਦੋ ਮੈਂ ਚੱਲ ਲੰਗਰ ਉਹ ਮੁੰਡੇ ਦੇ ਜਾ ਕੇ ਨੇ ਆਉਣਗੇ ਕਮਾਲ ਕਰੀਏ ਨੇ ਤੁਸੀਂ ਪਤੰਗਾਲ ਜਾ ਤੇ ਛੋਟੀ ਗੱਡ ਜਾ ਯਾਰ ਤੁਸੀਂ ਕਮਲਕੁੱਟੀ ਜਾਂਦੇ ਟਰਾਲੀ ਆਊਗੀ ਤੁਸੀਂ ਕੌਣ ਰੋਕਣ ਵਾਲੇ ਟਰਾਲੀ ਆਊਗੀ ਆਜੂਗੀ ਕਿਹਨੇ ਕਿਹਾ ਸੀ ਤੁਮ੍ਹੇ ਨਾ ਯਾਰ ਮੈਂ ਹੁਣ ਆਪ ਕਿਹਾ ਤੁਸੀਂ ਆਪ ਕਿਹਾ ਮੈਂ ਤੁਸੀਂ ਆਪੇ ਕਿਹਾ ਤੁਹਾਨੂੰ ਕਿਸ ਤੁਸੀਂ ਆਪ ਕਹਿ ਕਿ ਤੁਹਾਨੂੰ ਚੀਜ਼ ਨਹੀਂ ਕਹਿ ਦਿੱਤੀ ਕਿੱਥੋਂ ਟੌੜ ਡਰਾਇਆ ਆਊਗਾ ਸਰ ਮੈਂ ਇਹੀ ਕਿਹਾ ਮਟਰਲੀ ਲੋਗ ਨੂੰ ਮਟਰ ਤੁਸੀਂ ਕਿਹਾ ਕਿੰਦਾ ਕੀ ਲੌਜੀਕ ਬੰਦ ਕਿਉਂ ਲੋਕ ਕਿ ਆਊਗੀ ਟਰਾਲੀ ਸਾਰਾ ਕੁਝ ਆਊਗਾ ਟਰੱਕ ਆਉਣਗੇ ਬੰਦਰ ਆਊਗਾ ਮੈਂ ਲੰਗਰ ਨਾ ਨਾ ਟਰੱਕ ਤਾਂ ਹੋਣਗੇ ਟਰਾਲੀ ਵੀ ਆਊਗੀ ਕੋਈ ਗੱਲ ਨਹੀਂ ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਫੇਰ ਕਾ ਹੋਇਆ ਹੋਇਆ ਫੇਰ ਹੋਇਆ ਤੂੰ ਬਾਹਰ ਨੂੰ ਡਰਾਈ ਜਾ ਨਵੇਂ ਕਹਿ ਰਹੇ ਵੀ ਉਧਰ ਦੀ ਆ ਇਧਰ ਦੀ ਤੂੰ ਕੌਣ ਆ ਕੇ ਨਾਲ ਤੇ ਤੂੰ ਕੌਣ ਆ ਕੇ ਕਹਿਣ ਵਾਲਾ ਹਲੋ ਫਿਰ ਉਹ ਕਿਹਾ ਦੀਨੇ ਜੀ ਬਣਾ ਦੇ ਦੱਸ ਆਪੇ ਦੇ ਆਰਡਰ ਤਾਂ ਤੂੰ ਫਿਰ ਤੇਰੀ ਕੰਪਲੇਂਟ ਕਰਾਂਗੇ ਨਹੀਂ ਕਹਿ ਵੀ ਕਿਨੇ ਦਿੱਤਾ ਉਹ ਉਸ ਜੀ ਨੇ ਕਿਹਾ ਉਸ ਜੀ ਨੂੰ ਫੋਨ ਲਾ ਫੋਨ ਲਾ ਉਸ ਹੱਥ ਜੇ ਨਾ ਕਰ ਫੋਨ ਲਾ ਉਸ ਨੂੰ ਕਿਹਨੂੰ ਕਰ ਰਹੇ ਹਾਂ ਇੱਕ ਮਿੰਟ ਕੀ ਯਾਰ ਤੇ ਤੂੰ ਬਾਹਰਲੇ ਬੰਦੇ ਉਥੋਂ ਮੋੜੀਏ ਨਾ ਹਾਂ ਹਾਂ ਮਾਰੇਗਾ ਮੇਰੇ ਮਾਰੇਗਾ ਤੈਨੂੰ ਲੱਗ ਨਹੀਂ ਪਤਾ ਤੈਨੂੰ ਮਾਰੇਗਾ ਦਾ ਔਰ ਅਮਰ ਉੱਥੇ ਜਾ ਬੱਜੂ ਗਈ ਉਹਦਾ ਗੱਲ ਕਰ ਰਿਹਾ ਉਹ ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ ਮਾਰ ਫੇ ਬੱਜੂ ਵਦਨ ਦੱਸ ਰਹੀ ਤੇਰੇ ਬੱਜੂ ਵਾ ਲੈ ਕਿਹੜੀ ਮੋਰ ਜਾ ਨਾ ਨਾ ਹਾਂ ਹਾਂ ਦੱਸ ਦੱਸ ਮੈਂ ਦੱਸਾਂ ਮੈਂ ਦੱਸਾਂ ਤੂੰ ਤੂੰ ਪਾਵੀ ਚਪੇੜੇ ਪੈਣੇ ਨਾ ਉਹ ਤੇਰੇ ਨਾ ਨਾ ਤੈਨੂੰ ਪਤਾ ਮੇਰੇ ਉਹ ਚਪੇੜਾ ਕਿ ਪੈਣ ਦਾ ਤਾਂ ਪਤਾ ਨਾ ਨਾ ਤੂੰ ਰੋਕ ਤੂੰ ਦੁਬਾਰਾ ਰੋਕ ਤੈਨੂੰ ਇੱਥੇ ਉੱਥੇ ਆ ਕੇ ਰੋਕ ਦੇ ਨਾ ਦੱਸੂ ਤੂੰ ਦੁਬਾਰੇ ਕਰ ਗਿਆ ਤੂੰ ਰੋਕੋ ਚੱਗੇ ਨਾ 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 ਤੇਰੋਂ ਕਿਰ ਤੂੰ ਗਈ ਯਾਰ ਰੋਕੋ ਸਾਥ ਹੋ ਜਾ ਸਾਥ ਤੂੰ ਪਹਿਰੇ ਤੇ ਰੁਕੀ ਆ ਔਰ 1 ਮੀਟਰ ਦਾ ਮੰਨ ਲਾ ਫੇ ਤੂੰ ਕਹਿੰਦਾ ਤੂੰ ਰੁਕੀ ਆ ਗੱਲ ਇਹ ਨਾ ਮੈਂ ਇਹਨੂੰ ਹੁੰਦੇ ਨੂੰ ਤੂੰ ਕਹਿੰਦਾ ਤੂੰ ਰੁਕੀ ਆ ਕੋਈ ਨਾ ਪਰ ਅੱਲਾਹ ਜੀ ਬਰਾਬਰ ਕਿਲਾ ਉਹ ਅਸੇ ਬਲਾ ਯਾਰ ਤੂੰ ਨੰਗਰ ਵਾਸਤੇ ਉਹ ਤੂੰ ਅਸੇ ਬਲਾ ਯਾਰ ਨੰਨਾ ਉਹ ਮੋਢੇ ਦੇ ਦਿੱਤੇ ਲਾਉਣਗੇ ਨੰਗਰ ਮੋਢੇ ਜਾਊਗਾ ਜੀ ਫੋਟੋ ਚਾਹੀਦੀ ਹੈ ਜਾਨੀ ਟ੍ਰਾਲੀ ਜਾਊਗਾ ਅੱਜ ਪੈਸੂ ਹੋਰ ਤਾਂ ਕਹਿ ਰਿਹਾ ਤੂੰ ਕਿਹਾ ਯਾਰ ਤੂੰ ਆਪੇ ਲੈ ਕੇ ਰਹਿ ਹਾਂ ਮੈਂ ਕਿਹਾ ਉਹ ਅਸੇ ਕਿਹਾ ਤੂੰ ਕਹਿ ਰਿਹਾ ਆਪੇ ਹੱਥਾਂ ਤੇ ਜਾਊਗਾ ਟ੍ਰਾਲੀ ਆਊਗੀ ਠੀਕ ਹੈ ਲੈ ਟ੍ਰਾਲੀ ਆਊਗੀ ਨੰਗਰ ਆਊਗਾ ਕੀਰਦਾਰ ਠੀਕ ਹੈ ਫਿਰ ਟ੍ਰਾਲੀ ਆ ਜੂਗੀ ਫਿਰ ਪੱਥਰ ਨਾ ਨੀਂ ਤੂੰ ਰੋਕ ਕਿ ਤੂੰ ਵਾਰੇ ਜਾ ਕੇ ਹੁਣ ਤਾਉਗੀ ਦੱਸ ਕਿੱਥੇ ਆ ਕਿਹੜੇ ਗੇਟ ਦੇ ਰੋਕਣਾ ਸੀ ਉਸੇ ਗੇਟ ਤੋਂ ਕੱਢਾਂਗੇ ਜੇ 3 ਨੰਬਰੋਂ ਕੁਝ ਤੇਰੇ ਤੋਂ ਕੱਢਾਂਗੇ ਇਹ ਕੀ ਸਾਹਮਣੇ ਆ ਗਿਆ ਤੂੰ ਲਿਖ ਨਹੀਂ ਆਰਡਰ ਨਹੀਂ ਕਰਨਾ ਇੱਕ ਦੋ ਵਟ ਤੂੰ ਲਿਖਦੀ ਆਰਡਰ ਯਾਰ ਅਸੀਂ ਦਾ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਨੇ ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ ਜੇ 3 ਨੰਬਰ ਤੋਂ ਓਖਾ ਮੈਂ ਤਾਂ ਵੀ ਤੇਰੇ ਤੋਂ ਕੱਢਣਾ ਮੇਰੇ ਕਰ ਤੁਸੀਂ ਕਿਉਂ ਰੋਕੀ ਆ 1 ਨੰਬਰ ਤੇ ਰੋਕੀ ਹੋਈ ਆ ਹੁਣ ਹੁਣ ਫੇਰ ਰੋਕੀ ਉਹ ਉੱਥੇ ਖੜੇ ਯਾਰ ਉੱਥੇ ਖੜੀ ਕੇ 22 ਬਣੇ ਤੋੜਨਾ ਨਹੀਂ ਕੁਝ ਨਹੀਂ ਯਾਰ ਇਹ ਨਾ ਤੁਸੀਂ ਕਮਾਓ ਨਾ ਕਦੇ ਤਿੰਨ ਕਦੇ ਇੱਕ ਕਦੇ ਦੋ ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲ ਭਾਈ ਇਹੋ ਜੇ ਹੋਣੇ ਚਾਹੀਦੇ ਆ ਪੰਜਾਬ ਦੇ ਨੌਜਵਾਨ ਦੇਖੋ ਬਈ ਕਿੰਨਾ ਕਰਾਰਾ ਜਵਾਬ ਦਿੱਤਾ ਕੀ ਕਹਿਣਾ ਚਾਹੋਗੇ ਦੱਸਿਓ ਜਰੂਰ ਕਮੈਂਟ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ